ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਬੜੇ ਦਿਨਾਂ ਬਾਅਦ ਆਪਾਂ ਵੀਡੀਓ ਜਿਹੜੀ ਅਪਲੋਡ ਹੈ ਕਰਨ ਲੱਗੇ ਹਾਂ, ਤਕਰੀਬਨ ਇੱਕ ਹਫ਼ਤਾ ਹੀ ਹੋ ਗਿਆ, ਕਿਉਂਕਿ ਖਾਸ ਜਾਣਕਾਰੀ ਹੈ ਜਿਹੜੀ ਉਹ ਨਹੀਂ ਸੀਗੀ। ਆਪਣੇ ਚੈਨਲ ਦੇ ਉੱਤੇ ਹਮੇਸ਼ਾ ਉਦੋਂ ਹੀ ਅਪਡੇਟ ਹੈ ਜਿਹੜੀ ਦਿੱਤੀ ਜਾਂਦੀ ਹੈ ਜਦੋਂ ਕੋਈ ਖਾਸ ਅਪਡੇਟ ਹੋਵੇ। ਸੋ ਇਸ ਵੀਡੀਓ ਦੇ ਵਿੱਚ ਆਪਾਂ ਗੱਲਾਂ ਬਾਤਾਂ ਜਿਹੜੀਆਂ ਉਹ ਕਰਾਂਗੇ, ਅਪਾਇੰਟਮੈਂਟ ਹੈ ਜਿਹੜੀ ਉਹ ਕਦੋਂ ਓਪਨ ਹੋ ਰਹੀਆਂ ਨੇ ਤੇ ਅਪਾਇੰਟਮੈਂਟਾਂ ਕਿੱਥੇ ਤੱਕ ਪਹੁੰਚੀਆਂ ਨੇ ਤੇ ਰੈਫਰੈਂਸ ਨੰਬਰ ਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਵੀਡੀਓ ਥੋੜ੍ਹੀ ਜਿਹੀ ਵੱਡੀ ਹੋ ਸਕਦੀ ਹੈ, ਸੋ ਧਿਆਨ ਦੇ ਨਾਲ ਵੀਡੀਓ ਦੇ ਨਾਲ ਬਣੇ ਰਹੋ ਤੁਸੀਂ, ਤਾਂ ਕਿ ਤੁਹਾਨੂੰ ਪ੍ਰੋਪਰ ਜਾਣਕਾਰੀ ਹੈ ਜਿਹੜੀ ਉਹ ਮਿਲ ਸਕੇ। ਸੋ ਆਪਾਂ ਹੁਣ ਗੱਲਬਾਤ ਕਰਦੇ ਹਾਂ ਅਪਾਇੰਟਮੈਂਟ ਹੈ ਜਿਹੜੀਆਂ ਉਹ ਕਦੋਂ ਓਪਨ ਹੋ ਰਹੀਆਂ ਨੇ। ਅਪਾਇੰਟਮੈਂਟ ਤਕਰੀਬਨ ਵੀਕਐਂਡ ਦੇ ਉੱਤੇ ਹੀ ਓਪਨ ਹੁੰਦੀਆਂ ਹੁੰਦੀਆਂ ਨੇ, ਮੋਸਟਲੀ ਸ਼ੁੱਕਰਵਾਰ ਨੂੰ। ਸੋ ਉਮੀਦ ਹੈ ਇਸ ਵੀਕ ਨੂੰ ਹੋ ਸਕਦੀਆਂ ਨੇ। ਸੋ ਪ੍ਰੋਪਰ ਜਾਣਕਾਰੀ ਜਿਹੜੀ ਇਸ ਦੇ ਬਾਰੇ ਕਿਸੇ ਨੂੰ ਵੀ ਨਹੀਂ ਪਤਾ, ਠੀਕ ਹੈ। ਆਪਾਂ ਬਸ ਸਿਰਫ ਇੱਕ ਗੈਸ ਹੈ ਜਿਹੜਾ ਉਹ ਲਗਾ ਸਕਦੇ ਹਾਂ। ਪਿਛਲੇ ਡਾਟਾ ਦੇ ਨਾਲ ਜੇ ਆਪਾਂ ਕੰਪੇਅਰ ਕਰਦੇ ਹਾਂ ਤਾਂ ਉਹ ਮੋਸਟਲੀ ਸ਼ੁੱਕਰਵਾਰ ਨੂੰ ਹੀ ਓਪਨ ਹੁੰਦੀਆਂ ਨੇਗੀਆਂ ਵੀਕਐਂਡ ਤੇ। ਤੇ ਅੱਜ ਉਮੀਦ ਹੈਗੀ ਹੈਗੀ ਜੇ ਓਪਨ ਹੋਣਗੀਆਂ ਈਵਨਿੰਗ ਪਤਾ ਲੱਗ ਜੂਗਾ ਆਪਾਂ ਨੂੰ। ਅੱਜ ਉਮੀਦ ਹੈਗੀ ਹੈ ਜੇ ਈਵਨਿੰਗ ਤੱਕ ਓਪਨ ਹੋ ਗਈਆਂ ਤਾਂ ਠੀਕ ਹੈ, ਨਹੀਂ ਫਿਰ ਗੱਲ ਹੈ ਜਿਹੜੀ ਆਪਣੀ ਉਹ ਅਗਲੇ ਹਫਤੇ ਤੇ ਚਲੀ ਜਾਏਗੀ। ਸੋ ਓਪਨ ਹੋ ਕਿਉਂ ਨਹੀਂ ਰਹੀਆਂ, ਜੇ ਆਪਾਂ ਇਹਦਾ ਕਾਰਨ ਜਾਣੀਏ, ਕਿਉਂਕਿ ਪਿਛਲੀਆਂ ਜਿਹੜੀਆਂ ਫਾਈਲਾਂ ਨੇ ਜਿਹੜੀਆਂ ਉਹ ਕਲੀਅਰ ਨਹੀਂ ਹੋ ਰਹੀਆਂ, ਉਹਨਾਂ ਦੇ ਵਿੱਚ ਪ੍ਰੋਬਲਮ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੈਗੀ, ਮਿਸਮੈਚ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋਈ ਪਈ ਹੈ। ਸੋ ਪਹਿਲਾਂ ਵਾਲੀਆਂ ਫਾਈਲਾਂ ਕਰਕੇ ਜਿਹੜਾ ਇੰਨੀ ਪ੍ਰੋਬਲਮ ਹੈ ਜਿਹੜੀ ਉਹ ਆ ਰਹੀ ਹੈਗੀ। ਸੋ ਇੱਕ ਹੋਰ ਇੰਪੋਰਟੈਂਟ ਨਿਊਜ਼ ਹੈ ਉਹਨਾਂ ਮੇਰੇ ਵੀਰਾਂ ਲਈ ਜਿਨ੍ਹਾਂ ਦੇ ਨੁੱਲਾ ਉਸਤਾ ਦੀ ਡੇਟ ਅੱਜ ਤੋਂ ਪੰਦਰਾਂ ਦਿਨ ਰਹਿ ਗਈ। ਕਹਿਣ ਦਾ ਮਤਲਬ ਕਿ ਵੀ ਆਹੀ ਮਹੀਨੇ ਦੀ ਹੈਗੀ, ਆਹ ਮਹੀਨੇ ਦੇ ਵਿੱਚ ਵਿੱਚ ਜਿਨ੍ਹਾਂ ਦੇ ਫਾਰਮ ਐਕਸਪਾਇਰ ਹੋ ਰਹੇ ਨੇ ਉਹਨਾਂ ਦੇ ਲਈ ਵੈਬ ਪੋਰਟਲ ਹੈ ਜਿਹੜਾ ਉਹ ਓਪਨ ਹੈ, ਉਹ ਆਪਣੀ ਅਪਾਇੰਟਮੈਂਟ ਹੈ ਜਿਹੜੀ ਉਹ ਬੁੱਕ ਕਰ ਸਕਦੇ ਨੇ ਜਾਂ ਸਾਡੇ ਤੋਂ ਕਰਵਾ ਸਕਦੇ ਨੇ। ਸੋ ਇਹ ਤਾਂ ਸੀਗੀ ਆਪਣੀ ਅਪਾਇੰਟਮੈਂਟ ਦੇ ਉੱਤੇ ਗੱਲਬਾਤ। ਦੂਸਰੇ ਨੰਬਰ ਤੇ ਹੁਣ ਆਪਾਂ ਗੱਲ ਕਰਦੇ ਹਾਂ ਰੈਫਰੈਂਸ ਨੰਬਰ, ਜਿਹੜਾ ਅਪਾਇੰਟਮੈਂਟਾਂ ਨੇਗੀਆਂ ਕਿੱਥੇ ਤੱਕ ਕਲੀਅਰ ਹੋ ਗਈਆਂ। ਜੇਕਰ ਆਪਾਂ ਉਹਨਾਂ ਦੀ ਗੱਲ ਕਰੀਏ ਤਾਂ ਜਲੰਧਰ ਹੈ ਜਿਹੜਾ, ਜਲੰਧਰ ਛਪੰਜਾ ਹਜ਼ਾਰ ਦੋ ਸੌ ਪੰਜਾਹ ਤੋਂ ਲੈ ਕੇ ਛਪੰਜਾ ਹਜ਼ਾਰ ਪੰਜ ਸੌ ਦੇ ਵਿੱਚ ਹੈ ਜਿਹੜਾ ਉਹ ਚੱਲ ਰਿਹਾ ਹੈਗਾ। ਤੇ ਨਾਲ ਹੀ ਜੇ ਆਪਾਂ ਗੱਲ ਕਰਦੇ ਹਾਂ ਚੰਡੀਗੜ੍ਹ ਦੀ, ਚੰਡੀਗੜ੍ਹ ਜਿਹੜਾ ਉਣਾਹਠ ਹਜ਼ਾਰ ਤੋਂ ਲੈ ਕੇ ਉਣਾਹਠ ਹਜ਼ਾਰ ਤਿੰਨ ਸੌ ਚਾਰ ਸੌ ਤੱਕ ਹੈ ਜਿਹੜਾ ਉਹਨਾਂ ਦੇ ਵਿਚਕਾਰ ਐਪਲੀਕੇਸ਼ਨ ਜਿਹੜੇ ਰੈਫਰੈਂਸ ਨੰਬਰ ਨੇ ਮਿਲ ਰਹੇ ਨੇ। ਤੇ ਦਿੱਲੀ ਹੈ ਜਿਹੜਾ ਉਹ ਤਰੇਹਠ ਹਜ਼ਾਰ ਦੇ ਸਮਥਿੰਗ ਹੈ, ਠੀਕ ਹੈ। ਸੋ ਜਿਨ੍ਹਾਂ ਮੇਰੇ ਵੀਰਾਂ ਦੇ ਰੈਫਰੈਂਸ ਇਹਨਾਂ ਦੇ ਨੇੜੇ ਤੇੜੇ ਨੇ ਉਹ ਆਪਣੀ ਮੇਲ ਐਡਰੈਸ ਦੇ ਉੱਤੇ ਪੂਰਾ ਚੰਗੀ ਤਰ੍ਹਾਂ ਧਿਆਨ ਰੱਖਣ, ਠੀਕ ਹੈ। ਮੇਲ ਐਡਰੈਸ ਦੇ ਵਿੱਚ ਤੁਹਾਨੂੰ ਜਿਹੜੀ ਅਪਾਇੰਟਮੈਂਟ ਹੈਗੀ ਉਹਦੀ ਅਪਡੇਟ ਹੈ ਉਹ ਮਿਲੇਗੀ। ਸੋ ਬਹੁਤ ਸਾਰੇ ਮੇਰੇ ਵੀਰ ਨੇ ਕਿ ਜਿਹੜੇ ਜਿਨ੍ਹਾਂ ਨੂੰ ਰੈਫਰੈਂਸ ਨੰਬਰ ਬਾਰੇ ਹੀ ਨਹੀਂ ਪਤਾ ਹੈਗਾ ਵੀ ਰੈਫਰੈਂਸ ਨੰਬਰ ਕੀ ਹੁੰਦਾ ਆ, ਕਿੱਦਾਂ ਹਨਾ, ਬਹੁਤ ਫੋਨ ਆਉਂਦੇ ਆ ਮੈਨੂੰ, ਮਤਲਬ ਕਿ ਵੀ ਇੰਨੇ ਭੋਲੇ ਲੋਕ ਵੀ ਨੇ, ਕਹਿਣ ਦਾ ਮਤਲਬ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੈਗਾ, ਸਿਰਫ ਸਾਰਾ ਏਜੰਟਾਂ ਦੇ ਸਿਰ ਤੇ ਹੀ ਮਤਲਬ ਕਿ ਡਿਪੈਂਡ ਹੁੰਦੇ ਨੇਗੇ। ਸੋ ਰੈਫਰੈਂਸ ਨੰਬਰ ਜਦੋਂ ਤੁਸੀਂ ਆਪਣੀ ਐਪਲੀਕੇਸ਼ਨ ਵੈਬ ਫਾਰਮ ਹੈਗਾ ਜਿਹੜਾ ਅਪਲੋਡ ਕਰਦੇ ਹੋ, ਇੱਕ ਤਾਂ ਉਸੇ ਟਾਈਮ ਸਕਰੀਨ ਦੇ ਉੱਤੇ ਰੈਫਰੈਂਸ ਨੰਬਰ ਆ ਜਾਂਦਾ ਹੈ। ਜਦੋਂ ਤੁਸੀਂ ਅਪਾਇੰਟਮੈਂਟ ਬੁੱਕ ਕਰ ਰਹੇ ਹੁੰਦੇ ਹੋਗੇ, ਬੁੱਕ ਕਰਕੇ ਜਦੋਂ ਤੁਸੀਂ ਓਕੇ ਕਰਤਾ, ਸਬਮਿਟ ਹੋ ਗਈ ਫਾਈਲ ਦਾ, ਤੁਹਾਨੂੰ ਤੁਰੰਤ ਹੀ ਸਕਰੀਨ ਦੇ ਉੱਤੇ ਜਿਹੜਾ ਤੁਹਾਡਾ ਰੈਫਰੈਂਸ ਨੰਬਰ ਹੈਗਾ ਉਹ ਦਿਖੇਗਾ। ਉਹਦੀ ਵੀ ਫੋਟੋ ਹੈ ਜਿਹੜੀ ਮੈਂ ਉਹ ਨਾਲ ਅਟੈਚ ਕਰ ਰਿਹਾ, ਦੇਖ ਸਕਦੇ ਹੋ ਤੁਸੀਂ। ਤੇ ਦੂਸਰੇ ਨੰਬਰ ਤੇ ਜਦੋਂ ਆਪਾਂ ਆਪਣੀ ਫਾਈਲ ਹੈ ਜਿਹੜੀ ਉਹ ਅਪਲੋਡ ਕਰਤੀ, ਕਹਿਣ ਦਾ ਮਤਲਬ ਕਿ ਆਪਣੇ ਫਾਰਮ ਹੈ ਜਿਹੜਾ ਉਹ ਫਿਲ ਕਰਤਾ, ਉਸ ਦੇ ਵਿੱਚੋਂ ਆਪਣਾ ਜਿਹੜਾ ਸਾਰਾ ਰਿਕਾਰਡ ਹੈ ਉਹਨਾਂ ਨੇ ਚੈੱਕ ਕੀਤਾ ਆ, ਡਾਟਾ ਓਕੇ ਹੈ, ਤਾਂ ਨੈਕਸਟ ਡੇ ਆਪਾਂ ਨੂੰ ਮੇਲ ਦੇ ਵਿੱਚ ਇਸ ਤਰੀਕੇ ਦੇ ਨਾਲ ਹੈ ਜਿਹੜੀ ਆਪਾਂ ਨੂੰ ਮੇਲ ਹੈਗੀ ਉਹ ਆ ਜਾਏਗੀ। ਮੈਂ ਤੁਹਾਨੂੰ ਆਹ ਸਕਰੀਨ ਦੇ ਉੱਤੇ ਸ਼ੋਅ ਕਰ ਰਿਹਾ, ਇਸ ਨੂੰ ਦੇਖ ਸਕਦੇ ਹੋ। ਸੋ ਜਦੋਂ ਨੈਕਸਟ ਡੇ ਤੁਹਾਨੂੰ ਮੇਲ ਹੈਗੀ ਜਦੋਂ ਆ ਗਈ, ਤਾਂ ਮਤਲਬ ਕਿ ਤੁਸੀਂ ਸਮਝ ਸਕਦੇ ਹੋ ਕਿ ਆਪਣੇ ਡਾਕੂਮੈਂਟ ਹੈ ਜਿਹੜੇ ਉਹ ਹੁਣ ਪ੍ਰੋਪਰ ਸਬਮਿਟ ਹੋ ਗਏ ਆ। ਸੋ ਹੁਣ ਉਸ ਤੋਂ ਬਾਅਦ ਜਿਹੜੀ ਅਗਲਾ ਕੰਮਕਾਰ ਹੈ ਉਹ V F S Global ਵਾਲਿਆਂ ਦਾ ਸ਼ੁਰੂ ਹੋ ਜਾਂਦਾ ਹੈ। ਆਪਣੀ ਮਤਲਬ ਕਿ ਸਿਰਦਰਦੀ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ ਜਦੋਂ ਆਪਾਂ ਨੂੰ ਮੈਸੇਜ ਆ ਗਿਆ ਇਸ ਤਰ੍ਹਾਂ ਦਾ, ਠੀਕ ਹੈ। ਤੇ ਫਿਰ ਕੁਝ ਸਮੇਂ ਦੇ ਬਾਅਦ ਜਦੋਂ ਉਹਨਾਂ ਨੇ ਫਾਈਲਾਂ ਮਤਲਬ ਕਿ ਚੱਕ ਲਈਆਂ, ਕਲੀਅਰ ਕਰਨ ਲੱਗ ਗਏ, ਤਾਂ ਫਿਰ ਆਪਣਾ ਰੈਫਰੈਂਸ ਨੰਬਰ ਹੈ ਜਿਹੜਾ ਆਪਾਂ ਧਿਆਨ ਦੇ ਵਿੱਚ ਰੱਖਣਾ ਹੈ। ਜਦੋਂ ਉਹਨਾਂ ਦੇ ਅਕੋਰਡਿੰਗ ਹੈਗੀ ਆਪਣੀ ਐਪਲੀਕੇਸ਼ਨ ਹੈਗੀ ਜਿਹੜੀ ਆਏਗੀ, ਤਾਂ ਆਪਾਂ ਨੂੰ ਇੱਕ ਹੋਰ ਮੇਲ ਦੇ ਉੱਤੇ ਆਪਾਂ ਨੂੰ ਇਸ ਤਰ੍ਹਾਂ ਦੀ ਮੇਲ ਆਏਗੀ, ਜਿਸ ਦੇ ਉੱਤੇ ਆਪਾਂ ਨੂੰ ਪ੍ਰੋਪਰ ਉਹਨਾਂ ਨੇ ਦੱਸਿਆ ਹੋਏਗਾ, ਕਹਿਣ ਦਾ ਮਤਲਬ ਕਿ ਵੀ ਤੁਹਾਡੀ ਅਪੁਆਇੰਟਮੈਂਟ ਹੈ ਜਿਹੜੀ ਇੰਨੀ ਤਰੀਕ ਨੂੰ ਇੰਨੇ ਵਜੇ ਇਸ ਜਗ੍ਹਾ ਦੇ ਉੱਤੇ ਜਿੱਥੇ ਤੁਸੀਂ ਬੁੱਕ ਕੀਤੀ ਹੈ, ਦਿੱਲੀ, ਜਲੰਧਰ ਜਾਂ ਚੰਡੀਗੜ੍ਹ, ਉੱਥੇ ਤੁਹਾਡੀ ਅਪੁਆਇੰਟਮੈਂਟ ਹੈਗੀ ਜਿਹੜੀ ਉਹ ਉਸ ਦਾ ਟਾਈਮ ਹੈ ਤੁਹਾਨੂੰ ਦਿੱਤਾ ਜਾਏਗਾ। ਸੋ ਉੱਥੇ ਤੁਸੀਂ ਆਪਣੀ ਫਾਈਲ ਹੈ ਜਿਹੜੀ ਉਹ ਲੈ ਕੇ ਜਾ ਸਕਦੇ ਹੋ, ਠੀਕ ਹੈ। ਹੁਣ ਬਹੁਤ ਸਾਰੇ ਕਾਲ ਆਉਂਦੇ ਨੇਗੇ ਮੈਨੂੰ, ਜਿਨ੍ਹਾਂ ਦੇ ਵਿੱਚ ਸਿਰਫ ਉਹਨਾਂ ਨੂੰ ਉਹ ਸਕਰੀਨ ਵਾਲਾ ਰੈਫਰੈਂਸ ਨੰਬਰ ਹੀ ਦਿੱਤਾ ਜਾਂਦਾ ਹੈਗਾ ਵੀ ਸਾਡੇ ਕੋਲ ਇਹੀ ਹੈ, ਕੋਈ ਮੇਲ ਦੇ ਵਿੱਚ ਪ੍ਰੋਪਰ ਸਾਨੂੰ ਨਹੀਂ ਮਿਲਿਆ। ਸੋ ਇੱਕ ਤਾਂ ਉਹ ਰੈਫਰੈਂਸ ਨੰਬਰ ਹੈਗਾ ਜਿਹੜਾ ਉਹ ਤਾਂ ਆਪਾਂ ਨੂੰ ਚਾਹੇ ਤੁਸੀਂ ਗਲਤ ਵੈਬ ਫਾਰਮ ਹੈ ਮਤਲਬ ਕਿ ਉਹ ਫਿਲ ਕਰ ਦਿਓ, ਤਾਂ ਵੀ ਤੁਹਾਨੂੰ ਉਹ ਰੈਫਰੈਂਸ ਨੰਬਰ ਹੈ ਜਿਹੜਾ ਉਹ ਮਿਲਣਾ ਹੀ ਮਿਲਣਾ ਹੈ। ਚਾਹੇ ਤੁਸੀਂ ਉਹਦੇ ਵਿੱਚ ਰੋਂਗ ਹੈ ਜਿਹੜੀ ਜਾਣਕਾਰੀ ਉਹ ਭਰ ਦਿਓ, ਤਾਂ ਵੀ ਉਹਨਾਂ ਨੇ ਰੈਫਰੈਂਸ ਆਪਾਂ ਨੂੰ ਦੇ ਦੇਣਾ ਹੈ ਨੰਬਰ। ਸੋ ਜਦੋਂ ਆਪਣੀ ਫਾਈਲ ਹੈ ਜਿਹੜੀ ਕਲੀਅਰ ਹੋ ਗਈ, ਡਾਕੂਮੈਂਟ ਜਿਹੜੇ ਉਹਨਾਂ ਨੇ ਆਪਣੇ ਚੈੱਕ ਕਰ ਲਏ, ਤਾਂ ਆਪਾਂ ਨੂੰ ਨੈਕਸਟ ਡੇ ਹੈਗੀ ਜਿਹੜੀ ਮੇਲ ਹੈਗੀ ਉਹ ਮੇਲ ਦੇ ਵਿੱਚ ਮਿਲੂਗੀ, ਠੀਕ ਹੈ। ਤਾਂ ਸਮਝ ਲਿਓ ਤੁਸੀਂ ਵੀ ਤੁਹਾਡੇ ਡਾਕੂਮੈਂਟ ਹੈਗੇ ਤਕਰੀਬਨ ਕੁਛ ਪਰਸੈਂਟ ਤੱਕ ਸਹੀ ਆ, ਜਿਹੜਾ ਆਪਾਂ ਨੂੰ ਮਤਲਬ ਕਿ ਉਹਨਾਂ ਨੇ ਅਸੈਪਟ ਕਰ ਲਿਆ, ਠੀਕ ਹੈ। ਤੇ ਇਹ ਮੇਨ ਜਾਣਕਾਰੀ ਸੀਗੀ। ਤੇ ਉਸ ਤੋਂ ਬਾਅਦ ਇੱਕ ਹੋਰ ਜਾਣਕਾਰੀ ਹੈ ਜਿਹਦੇ ਉੱਤੇ ਤੁਸੀਂ ਬੜੇ ਧਿਆਨ ਦੇ ਨਾਲ ਦੇਖਣਾ ਹੈ। ਕਈ ਮੇਰੇ ਵੀਰਾਂ ਨੂੰ ਇਸ ਤਰ੍ਹਾਂ ਮੇਲ ਦੇ ਵਿੱਚ ਰੈਫਰੈਂਸ ਨੰਬਰ ਆਏ ਵੀ ਨੇ, ਸੋ ਉਹਨਾਂ ਨੂੰ ਵੀ ਨਹੀਂ ਮਿਲੀਆਂ ਹੈਗੀਆਂ ਅਪੁਆਇੰਟਮੈਂਟਾਂ। ਸੋ ਇੱਕ ਨਾ ਮੇਲ ਦੇ ਵਿੱਚ ਜਦੋਂ ਤੁਸੀਂ ਚੈੱਕ ਕਰੋਗੇ, ਸਾਈਡ ਦੇ ਉੱਤੇ ਇਨਬਾਕਸ ਬਣਿਆ ਹੁੰਦਾ ਆ। ਫੋਨ ਦੀ ਮੇਲ ਜੇਕਰ ਤੁਸੀਂ ਚੈੱਕ ਕਰਦੇ ਹੋ ਤਾਂ ਮੈਂ ਵੀਡੀਓ ਹੈ ਤੁਹਾਨੂੰ ਸਾਈਡ ਦੇ ਉੱਤੇ ਜਿਹੜੀ ਉਹ ਲਗਾ ਰਿਹਾ। ਇਸ ਦੇ ਵਿੱਚ ਜਦੋਂ ਤੁਸੀਂ ਕਲਿੱਕ ਕਰੋਗੇ, ਆ ਸਾਈਡ ਤੇ ਤਿੰਨ ਡੋਟ ਬਣੇ ਹੋਏ ਆ ਜਿਹੜੇ, ਇਸ ਦੇ ਉੱਤੇ ਨੀਚੇ ਜਾਓਗੇ ਤਾਂ ਆਲ ਇਨਬਾਕਸ, ਪ੍ਰਾਇਮਰੀ, ਸੋਸ਼ਲ, ਠੀਕ ਹੈ। ਨੀਚੇ ਜਾਓਗੇ ਨਾ ਜਦੋਂ ਤੁਸੀਂ, ਇੱਕ ਸਪੈਮ ਦਾ ਇਨਬਾਕਸ ਹੋਏਗਾ, ਸਪੈਮ, ਠੀਕ ਹੈ, ਉਸ ਨੂੰ ਜ਼ਰੂਰ ਚੈੱਕ ਕਰ ਲਿਓ। ਸਾਡੀਆਂ ਇੱਕ ਦੋ ਅਪੁਆਇੰਟਮੈਂਟ ਨੇ ਜਿਹੜੀਆਂ ਉਹ ਸਪੈਮ ਦੇ ਵਿੱਚ ਵੀ ਆਈਆਂ ਨੇ ਤੇ ਰੈਫਰੈਂਸ ਨੰਬਰ ਵੀ ਸਪੈਮ ਦੇ ਵਿੱਚ ਆਏ ਨੇ। ਸੋ ਇਸ ਗੱਲ ਨੂੰ ਬੜੇ ਧਿਆਨ ਦੇ ਨਾਲ ਦੇਖਿਓ ਤੁਸੀਂ, ਸਪੈਮ ਜਿਹੜਾ ਚੈੱਕ ਕਰਦੇ ਰਿਹਾ ਕਰੋ। ਸਾਰੇ ਮੇਲ ਬਾਕਸ ਨੇਗੇ ਜਿਹੜੇ ਤੁਹਾਡੇ ਜੀਮੇਲ ਦੇ ਇਨਬਾਕਸ ਦੇ ਵਿੱਚ, ਉੱਪਰ ਸਰਚ ਮਾਰ ਲਿਆ ਕਰੋ, ਇਟਲੀ ਅਪੁਆਇੰਟਮੈਂਟ ਲਿਖ ਲਿਆ ਕਰੋ ਜਾਂ V F S ਲਿਖ ਕੇ ਤੁਸੀਂ ਸਰਚ ਹੈ ਜਿਹੜਾ ਉਹ ਮਾਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਆਂਗੇ ਉਹਨਾਂ ਮੇਰੇ ਵੀਰਾਂ ਦੀ ਜਿਨ੍ਹਾਂ ਦੇ ਕਾਗਜ਼ ਜਿਹੜੇ ਮਈ ਟਾਈਮ ਤੇ ਨਿਕਲੇ ਹੋਏ ਆ ਤੇ ਹਾਲੇ ਤੱਕ ਅਪੁਆਇੰਟਮੈਂਟਾਂ ਨੇ ਜਿਹੜੀਆਂ ਉਹਨਾਂ ਨੂੰ ਨਹੀਂ ਮਿਲੀਆਂ ਹੈਗੀਆਂ। ਸੋ ਉਹਨਾਂ ਦਾ ਕਾਰਨ ਕੀ ਹੈਗਾ? ਕਿਉਂਕਿ ਉਸ ਤੋਂ ਬਾਅਦ ਦੋ ਵਾਰ ਜਿਹੜਾ ਵੈਬ ਫਾਰਮ ਹੈ, ਪੋਰਟਲ ਓਪਨ ਹੋਇਆ ਹੈਗਾ, ਸੋ ਅਪੁਆਇੰਟਮੈਂਟ ਨੇ ਜਿਹੜੀਆਂ ਉਹ ਮਿਲ ਜਾਣੀਆਂ ਚਾਹੀਦੀਆਂ ਸੀਗੀਆਂ। ਉਹਨਾਂ ਦੇ ਪਿੱਛੇ ਇਦਾਂ ਹੈ, ਜਦੋਂ ਆਪਾਂ ਸਾਰਾ ਕੁਝ ਹੀ ਏਜੰਟ ਦੇ ਉੱਤੇ ਡਿਪੈਂਡ ਕਰ ਦਿੰਦੇ ਆਗੇ ਤਾਂ ਕਰਕੇ ਇਹ ਕੰਮ ਹੁੰਦਾ ਆ। ਬਹੁਤ ਕਾਲਾਂ ਆਈਆਂ ਮੈਨੂੰ ਵੀ ਸਾਡੇ ਮਈ ਦੇ ਕਾਗਜ਼ ਆਏ ਹੋਏ ਆ, ਅਪੁਆਇੰਟਮੈਂਟ ਨਹੀਂ ਮਿਲੀ ਹੈਗੀ ਹਾਲੇ ਤੱਕ, ਠੀਕ ਹੈ। ਉਹਦਾ ਕਾਰਨ ਇਹ ਹੈਗਾ, ਕਹਿਣ ਦਾ ਮਤਲਬ ਕਿ ਵੀ ਨੱਬੇ ਪਰਸੈਂਟ ਏਜੰਟ ਨੇ ਜਿਹੜੇ ਉਹ ਕੰਮ ਹੈਗੇ ਜਿਹੜਾ ਉਹ ਅੱਗੋਂ ਕਰਵਾਉਂਦੇ ਨੇਗੇ। ਕਈ ਵਾਰੀ ਜਿਹੜੀ ਮਤਲਬ ਕਿ ਪੈਸਿਆਂ ਦੀ ਡੀਲ ਹੈਗੀ ਜਿਹੜੀ ਉਹ ਨਹੀਂ ਬਣਦੀ ਹੈਗੀ, ਘੱਟ ਵੱਧ, ਜਿੱਦਾਂ ਹੁਣ ਕੋਈ ਵੱਧ ਮੰਗਦਾ ਹੈ ਤਾਂ ਏਜੰਟ ਕਹਿੰਦੇ ਆ ਕਿ ਵੀ ਘੱਟ ਲਓ, ਠੀਕ ਹੈ। ਇਸ ਕਰਕੇ ਡੀਲ ਨਹੀਂ ਬਣਦੀ ਤੇ ਤੁਹਾਡਾ ਕੰਮ ਹੈ ਜਿਹੜਾ ਉਹ ਲੇਟ ਹੈਗਾ ਉਹ ਹੋ ਜਾਂਦਾ ਹੈਗਾ, ਕਿਉਂਕਿ ਇੱਕ ਵਾਰ ਜੇ ਸਮਾਂ ਨਿਕਲ ਗਿਆ ਤਾਂ ਘੱਟੋ ਘੱਟ ਦੋ ਮਹੀਨੇ ਜਾਂ ਤਿੰਨ ਮਹੀਨੇ ਅੱਗੇ ਚਲਾ ਜਾਂਦਾ ਹੈ। ਸੋ ਇਹ ਵੀ ਇੱਕ ਕਾਰਨ ਹੈਗਾ ਆ ਉਹਨਾਂ ਮੇਰੇ ਵੀਰਾਂ ਦਾ ਜਿਨ੍ਹਾਂ ਨੂੰ ਡੇਟ ਹੈਗੀ ਹਾਲੇ ਤੱਕ ਅਪੁਆਇੰਟਮੈਂਟ ਦੀ ਨਹੀਂ ਮਿਲੀ ਹੈਗੀ। ਸੋ ਆਪ ਵੀ ਤੁਸੀਂ ਕੋਸ਼ਿਸ਼ ਕਰਿਆ ਕਰੋ, ਕੋਈ ਮਤਲਬ ਕਿ ਜਿਹਦੇ ਤੋਂ ਤੁਸੀਂ ਬੁੱਕ ਕਰਵਾ ਸਕੋ, ਕੋਈ ਨੇੜੇ ਤੇੜੇ ਜਾਂ ਕੋਈ ਤੁਹਾਡੇ ਰਿਲੇਸ਼ਨ ਦੇ ਵਿੱਚ ਹੋਵੇ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ, ਜਿਸ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਸਾਰੀਆਂ ਜਾਣਕਾਰੀਆਂ ਦਿੱਤੀਆਂ ਨੇਗੀਆਂ। ਸੋ ਵੀਡੀਓ ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜਿਹੜਾ ਦਬਾਉਣਾ ਨਾ ਭੁੱਲਿਓ, ਤਾਂ ਕਿ ਇਸ ਤਰ੍ਹਾਂ ਦੀਆਂ ਨੌਲੇਜ ਵਾਲੀਆਂ ਵੀਡੀਓ ਹੈ ਤੁਹਾਡੇ ਲਈ ਅਸੀਂ ਲੈ ਕੇ ਆਉਂਦੇ ਰਹੀਏ। ਸੋ ਵੀਡੀਓ ਦੇ ਵਿੱਚ ਜੁੜੇ ਰਹਿਣ ਦੇ ਲਈ ਤੁਹਾਡਾ ਧੰਨਵਾਦ।